ਇਸ ਵੇਲੇ ਜੋ ਵੋਟਾਂ ਦੀ ਪੋਜੀਸ਼ਨ ਨਜ਼ਰ ਆ ਰਹੀ ਹੈ, ਜੋ ਸੋਸ਼ਲ ਮੀਡੀਆ ਦੇ ਉੱਤੇ, ਵੈਬਸਾਈਟਸ ਦੇ ਉੱਤੇ ਦੱਸਿਆ ਜਾ ਰਿਹਾ, ਅੱਠਵਾਂ ਰਾਊਂਡ ਲੰਘ ਚੁੱਕਿਆ ਔਰ ਜਿਹੜੀ ਵੋਟ ਕਾਊਂਟਿੰਗ ਚੱਲ ਰਹੀ ਹੈ ਲੁਧਿਆਣਾ ਵੈਸਟ ਦੇ ਵਿੱਚ, ਉਹਦੇ ਵਿੱਚ ਜੇ ਅਕਾਲੀ ਦਲ ਦਾ ਜ਼ਿਕਰ ਕਰੀਏ ਤਾਂ ਅਕਾਲੀ ਦਲ ਨੇ ਜਿੰਨੀ ਮਿਹਨਤ ਕੀਤੀ ਓਨਾ ਫਲ ਮਿਲਦਾ ਪ੍ਰਤੀਤ ਨਹੀਂ ਹੋ ਰਿਹਾ। ਪਰ ਕੀ ਅਕਾਲੀ ਦਲ ਨੇ ਉਹ ਮਿਹਨਤ ਜਿੱਤ ਵਾਸਤੇ ਕੀਤੀ ਸੀ? ਵੱਡਾ ਸਵਾਲ ਇਹ ਉੱਠਣ ਲੱਗ ਗਿਆ, ਕਿਉਂਕਿ ਜੋ ਵੀਹ ਸੌ ਬਾਈ ਦੇ ਵਿੱਚ ਅਕਾਲੀ ਦਲ ਨੇ ਪ੍ਰਦਰਸ਼ਨ ਕੀਤਾ ਸੀ ਇਸ ਸੀਟ ਤੋਂ, ਅੱਜ ਦੀ ਤਰੀਕ ਦੇ ਵਿੱਚ ਓਨਾ ਕੁ ਮਾਰਜਨ ਵੀ ਅਕਾਲੀ ਦਲ ਕੱਢਦੀ ਨਜ਼ਰ ਨਹੀਂ ਆ ਰਹੀ। ਪ੍ਰੈਡਿਕਸ਼ਨਸ ਲੱਗਣੀਆਂ ਸ਼ੁਰੂ ਹੋ ਗਈਆਂ ਨੇ, ਚੌਦਾਂ ਰਾਊਂਡਸ ਦੇ ਵਿੱਚੋਂ ਅੱਠ ਰਾਊਂਡ ਲੰਘ ਚੁੱਕੇ ਨੇ ਔਰ ਹੌਲੀ ਹੌਲੀ ਕਰਕੇ ਬਾਕੀ ਵੀ ਲੰਘ ਜਾਣਗੇ। ਉਮੀਦ ਹੈ ਕਿ ਅਕਾਲੀ ਦਲ ਆਉਂਦੇ ਰਾਊਂਡਸ ਦੇ ਵਿੱਚ ਆਪਣੀ ਸਪੀਡ ਖਿੱਚੇਗਾ, ਮਤਲਬ ਘੱਟੋ ਘੱਟ ਆਪਣਾ ਦੋ ਹਜ਼ਾਰ ਬਾਈ ਵਾਲਾ ਜਿਹੜਾ ਅੰਕੜਾ ਆ ਉਹਨੂੰ ਤਾਂ ਘੱਟੋ ਘੱਟ ਐਕਵਾਇਰ ਕਰੇ। ਇਹਦੇ ਰੁਝਾਨ ਜਿਹੜੇ ਨੇ ਉਹ ਵਿਚਾਰੇ ਜਾ ਰਹੇ ਆ। ਪਰ ਦੂਸਰੇ ਪਾਸੇ ਸਵਾਲ ਇਹ ਹੈ ਕਿ ਕੀ ਅਕਾਲੀ ਦਲ ਜਿੱਤਣ ਲਈ ਨਹੀਂ ਲੜ ਰਿਹਾ? ਇਹ ਤਾਂ ਕਿਹਾ ਜਾ ਰਿਹਾ, ਇਹ ਸਵਾਲ ਤਾਂ ਖੜੇ ਹੋ ਰਿਹਾ ਕਿਉਂਕਿ ਅੱਠਵਾਂ ਰਾਊਂਡ ਹੋ ਚੁੱਕਿਆ ਔਰ ਇਸ ਵੇਲੇ ਅਕਾਲੀ ਦਲ ਬਹੁਤ ਹੀ ਜ਼ਿਆਦਾ ਪਿੱਛੇ ਨਜ਼ਰ ਆ ਰਿਹਾ। ਮਹਿਜ਼ ਜੋ ਮੌਜੂਦਾ ਸਮੀਕਰਨ ਦੱਸੇ ਜਾ ਰਹੇ ਆ ਅਜੇ ਤੱਕ, ਜਦੋਂ ਤੱਕ ਇਹ ਖਬਰ ਬੋਲੀ ਜਾ ਰਹੀ ਹੈ, ਤੁਹਾਡੇ ਤੱਕ ਪਹੁੰਚਾਈ ਜਾ ਰਹੀ ਹੈ, ਇਹ ਇਸ ਖਬਰ ਤੱਕ ਅਕਾਲੀ ਦਲ ਤਰਤਾਲੀ ਹਜ਼ਾਰ ਬਵੰਜਾ ਵੋਟਾਂ ਜਿਹੜੀਆਂ ਨੇ ਉਹੀ ਸਿਰਫ ਅਕਵਾਇਰ ਕਰ ਸਕਿਆ, ਯਾਨੀ ਕਿ ਪਰਉਪਕਾਰ ਘੁੰਮਣ ਨੂੰ ਅਜੇ ਤੱਕ ਸਿਰਫ ਤਰਤਾਲੀ ਹਜ਼ਾਰ ਬਵੰਜਾ ਵੋਟਾਂ ਪਈਆਂ ਨੇ। ਇਸ ਤੋਂ ਪਹਿਲਾਂ ਜੇ ਵੀਹ ਸੌ ਬਾਈ ਦੇ ਸਮੀਕਰਨ ਦੇਖੀਏ ਤਾਂ ਦਸ ਹਜ਼ਾਰ ਦੇ ਕਰੀਬ ਵੋਟਾਂ ਜਿਹੜੀਆਂ ਨੇ ਉਹ ਮਹੇਸ਼ ਇੰਦਰ ਗਰੇਵਾਲ ਨੂੰ ਪ੍ਰਾਪਤ ਹੋਈਆਂ ਸੀ। ਪਰ ਕੀ ਦਸ ਹਜ਼ਾਰ ਤੱਕ ਦਾ ਮਾਰਜਨ ਜਿਹੜਾ ਉਹ ਖਿੱਚਿਆ ਜਾ ਸਕੇਗਾ? ਕੀ ਦਸ ਹਜ਼ਾਰ ਨੂੰ ਪਾਰ ਕੀਤਾ ਜਾ ਸਕੇਗਾ? ਸਵਾਲ ਵੱਡਾ ਇਹ ਖੜਾ ਹੋ ਰਿਹਾ ਆ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਨੇ ਜਿਨ੍ਹਾਂ ਨੇ ਡਟਵਾਂ ਪ੍ਰਚਾਰ ਕੀਤਾ, ਐਤਕੀ ਰੋਡ ਸ਼ੋਜ਼ ਕੱਢੇ ਹੈ, ਘਰ ਵਾਪਸੀਆਂ ਕਰਵਾਈਆਂ ਨੇ, ਸਭ ਦੇ ਬਾਵਜੂਦ ਜੇ ਅਕਾਲੀ ਦਲ ਪਿਛਲਾ ਮਾਰਜਨ ਵੀ ਐਕਵਾਇਰ ਨਾ ਕਰ ਸਕਿਆ ਤਾਂ ਇੱਥੇ ਆ ਕੇ ਵੱਡੇ ਸਵਾਲ ਖੜਨਗੇ ਪ੍ਰਧਾਨ ਦੀ ਪ੍ਰਧਾਨਗੀ ਦੇ ਉੱਤੇ ਔਰ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਦੇ ਉੱਤੇ, ਜਾਂ ਕਹਿ ਦਈਏ ਕਿ ਇੱਕ ਮੌਕਾ ਮਿਲ ਜਾਵੇਗਾ ਜਿਹੜਾ ਵਿਰੋਧੀ ਧੜਾ ਆ, ਜਾਂ ਕਹਿ ਦਈਏ ਕਿ ਸੁਧਾਰ ਲਹਿਰ ਹੈ ਜਾਂ ਪੰਜ ਮੈਂਬਰੀ ਕਮੇਟੀ ਹੈ, ਉਸ ਨੂੰ ਮੌਕਾ ਮਿਲ ਜਾਵੇਗਾ ਮੌਜੂਦਾ ਬਾਦਲ ਧੜੇ ਦੀ ਨਾਕਾਮੀ ਨੂੰ ਪ੍ਰਗਟਾਉਣ ਦਾ, ਆਪਣੇ ਆਪ ਨੂੰ ਉਸ ਤੋਂ ਬਿਹਤਰ ਦੱਸਣ ਦਾ। ਹੁਣ ਗੱਲ ਇਹ ਹੈ ਕਿ ਕੀ ਅਕਾਲੀ ਦਲ ਉੱਥੇ ਤੱਕ ਪਹੁੰਚ ਸਕੇਗਾ, ਔਰ ਵੱਡੀ ਗੱਲ ਇਹ ਹੈ ਕਿ ਕੀ ਅਕਾਲੀ ਦਲ ਇਸ ਚੋਣ ਦੇ ਵਿੱਚ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਨਿੱਤਰਿਆ ਹੋਇਆ। ਬਹੁਤ ਸਾਰੇ ਸਵਾਲ ਇਸ ਵੇਲੇ ਖੜੇ ਹੋ ਰਹੇ ਆ, ਪਰ ਸਮੀਕਰਨ ਕੀ ਕਹਿਣਗੇ, ਸਵਾਲ ਇਹੀ ਵੱਡਾ ਖੜਾ ਹੁੰਦਾ ਪਿਆ ਹੈ। ਜਵਾਬ ਉਦੋਂ ਹੀ ਆ ਕੇ ਮਿਲੂਗਾ ਜਦੋਂ ਅੰਤਲੇ ਨਤੀਜੇ ਸਾਹਮਣੇ ਆਉਣਗੇ, ਜਦੋਂ ਫਾਈਨਲ ਡਿਸੀਜਨ ਸਾਹਮਣੇ ਆਏਗਾ, ਕਿਹੜੀ ਪਾਰਟੀ ਕਿੰਨਾ ਮਾਰਜਨ ਹਾਸਲ ਕਰਦੀ ਹੈ, ਕਿੰਨਾ ਕੁ ਵੋਟ ਪਰਸੈਂਟੇਜ ਵਧੇਗਾ, ਕਿੰਨਾ ਕੁ ਘਟੇਗਾ, ਸਭ ਕੁਝ ਉਸ ਵੇਲੇ ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।